ਨਵੇਂ ਅਕਾਲੀ ਦਲ ਪੁਨਰ ਸੁਰਜੀਤ ਦੇ ਵੱਲੋਂ ਚੋਣ ਕਮਿਸ਼ਨ ਦੇ ਕੋਲ ਪਾਰਟੀ ਰਜਿਸਟਰ ਕਰਵਾਉਣ ਦੇ ਲਈ ਤਿੰਨ ਨਾਂ ਦਿੱਤੇ ਗਏ ਨੇ। ਆਖਰਕਾਰ ਕਿਹੜੇ ਤਿੰਨ ਨਾਂ ਦਿੱਤੇ ਗਏ ਨੇ, ਇਸ ਨੂੰ ਲੈ ਕੇ ਗੱਲ ਕਰਾਂਗੇ। ਅਤੇ ਉਧਰ ਦੂਜੇ ਪਾਸੇ ਮਨਪ੍ਰੀਤ ਇਯਾਲੀ ਨੂੰ ਚਰਚਾ ਚੱਲੀ ਹੈ ਕਿ ਅਕਾਲੀ ਦਲ ਵਾਰਿਸ ਪੰਜਾਬ ਜਥੇਬੰਦੀ ਦਾ ਪ੍ਰਧਾਨ ਲਗਾਇਆ ਜਾਵੇ। ਆਖਰਕਾਰ ਅੱਗੇ ਮਨਪ੍ਰੀਤ ਇਯਾਲੀ ਕੀ ਕਰਨਗੇ ਅਤੇ ਪੁਨਰ ਸੁਰਜੀਤ ਅਕਾਲੀ ਦਲ ਦੀ ਭਵਿੱਖ ਦੇ ਵਿੱਚ ਕਿਹੋ ਜਿਹੀ ਸਿਆਸਤ ਰਹਿਣ ਵਾਲੀ ਹੈ, ਇਸ ਨੂੰ ਲੈ ਕੇ ਚਰਚਾ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਦੇ ਕੋਲ ਪਾਰਟੀ ਰਜਿਸਟਰ ਕਰਵਾਉਣ ਦੇ ਲਈ ਤਿੰਨ ਨਾਂ ਦਿੱਤੇ ਗਏ ਨੇ, ਕਿਹੜੇ ਨਾਂ ਨੇ ਉਹ?
ਮੈਡਮ, ਬਿਲਕੁਲ ਤਿੰਨ ਨਾਂ ਦਿੱਤੇ ਗਏ ਨੇ। ਇੱਕ ਇਹ ਨਾਂ ਬਹੁਤ ਲੇਟ ਦਿੱਤੇ ਗਏ ਨੇ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੇ ਵਿੱਚ ਜਿਹੜਾ ਰੱਫੜ ਪੈਂਦਾ ਦਿਖਿਆ, ਅਸਤੀਫਿਆਂ ਦੀ ਪੇਸ਼ਕਸ਼ ਵੀ ਹੋਈ, ਇਹ ਸਾਰਾ ਕੁਝ ਇਸੇ ਕਰਕੇ ਹੋਇਆ ਕਿ ਪਾਰਟੀ ਰਜਿਸਟਰਡ ਨਹੀਂ ਸੀ, ਪਾਰਟੀ ਕੋਲੇ ਚੋਣ ਨਿਸ਼ਾਨ ਨਹੀਂ ਸੀ, ਇਹ ਸਾਰਾ ਕੁਝ। ਚਲੋ ਦੇਰ ਆਏ ਦਰੁਸਤ ਆਏ, ਇਹੀ ਕਹਿ ਸਕਦੇ ਹਾਂ। ਤਿੰਨ ਨਾਂ ਜਿਹੜੇ ਆ, ਉਹ ਜੋ ਜਾਣਕਾਰੀ ਆ ਰਹੀ ਹੈ ਮੀਡੀਆ ਰਿਪੋਰਟਾਂ ਦੇ ਮੁਤਾਬਕ ਉਹ ਹੈ, ਹਾਲਾਂਕਿ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਇਹਦੇ ਬਾਰੇ ਕੋਈ ਜਾਣਕਾਰੀ ਉਪਲਬਧ ਨਹੀਂ ਹੈ। ਉਹਨਾਂ ਦੇ ਵਿੱਚ ਪਹਿਲਾ ਨਾਂ ਆ ਅਕਾਲੀ ਦਲ, ਦੂਜਾ ਨਾਂ ਆ ਸ਼੍ਰੋਮਣੀ ਅਕਾਲੀ ਦਲ ਤੇ ਤੀਜਾ ਨਾਂ ਆ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ। ਇਹ ਤਿੰਨ ਨਾਂ ਨੇ। ਜੇ ਮੇਰੀ ਗੱਲ ਮੰਨੋ ਜਾਂ ਮੈਨੂੰ ਜੋ ਲੱਗਦਾ ਹੈ ਕਿ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੀ ਇਹਨਾਂ ਦਾ ਨਾਂ ਜਿਹੜਾ ਇੰਦਰਾਜ ਯਾਨੀ ਕਿ ਰਜਿਸਟਰ ਹੋਊਗਾ, ਉਹਦੀ ਜ਼ਿਆਦਾ ਸੰਭਾਵਨਾ ਆ। ਕੱਲਾ ਅਕਾਲੀ ਦਲ ਮੁਸ਼ਕਲ ਹੋਣਾ, ਕਾਫੀ ਦਿੱਕਤਾਂ ਨੇਗੀਆਂ ਉਹਦੇ ਵਿੱਚ, ਟੈਕਨੀਕੈਲਿਟੀਜ਼ ਬਹੁਤ ਨੇਗੀਆਂ। ਜਿਵੇਂ ਕਿ ਪਹਿਲਾਂ ਕਈ ਅਕਾਲੀ ਦਲ ਚੱਲ ਰਹੇ ਨੇ ਵੱਖ-ਵੱਖ ਤਰ੍ਹਾਂ ਨਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਫਲਾਨਾ, ਸ਼੍ਰੋਮਣੀ ਅਕਾਲੀ ਦਲ, ਉਸ ਦੇ ਮਾਮਲੇ ਦੇ ਵਿੱਚ ਮੁਸ਼ਕਲ ਹੈ। ਇਹ ਹੋ ਸਕਦਾ ਕਿ ਅਕਾਲੀ ਦਲ ਪੁਨਰ ਸੁਰਜੀਤ ਹੋ ਜਾਵੇ, ਇਲੈਕਸ਼ਨ ਕਮਿਸ਼ਨ ਅਮੈਂਡ ਕਰਨ ਲਈ ਕਹਿ ਦੇਵੇ, ਜਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇਹਨਾਂ ਨੂੰ ਮਿਲ ਜਾਵੇ। ਇਹ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਇਹਨਾਂ ਨੂੰ ਇਲੈਕਸ਼ਨ ਸਿੰਬਲ ਕਿਹੜਾ ਮਿਲੂਗਾ? ਇਲੈਕਸ਼ਨ ਸਿੰਬਲ ਜਿਹੜੇ ਮੈਂ ਦੇਖੇ ਵੈਬਸਾਈਟ ਦੇ ਉੱਤੇ, ਜਿਹੜੇ ਉਪਲਬਧ ਨੇਗੇ ਇਸ ਸਮੇਂ, ਜਿਹੜੇ ਖਾਲੀ ਪਏ ਨੇਗੇ, ਉਹਨਾਂ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਕੋਈ ਛੇਤੀ ਛੇਤੀ ਪਸੰਦ ਆਵੇ। ਇਲੈਕਸ਼ਨ ਕਮਿਸ਼ਨ ਦੀ ਕਹਿ ਲਈਏ ਕਿ ਸਵੱਲੀ ਨਜ਼ਰ ਹੋ ਜੇ ਤਾਂ ਉਹ ਕੋਈ ਐਸਾ ਸਿੰਬਲ ਅਲਾਟ ਕਰ ਦੇਵੇ ਜਿਹੜਾ ਕਿਤੇ ਹੋਰ ਅਲਾਟ ਹੋਇਆ ਹੋਵੇ, ਪੰਜਾਬ 'ਚ ਨਾ ਅਲਾਟ ਹੋਇਆ ਹੋਵੇ, ਤਾਂ ਇੱਕ ਅਲੱਗਾ ਗੱਲ ਹੈ। ਹੁਣ ਕੁੱਲ ਮਿਲਾ ਕੇ ਪਾਰਟੀ ਪੂਰੀ ਤਰ੍ਹਾਂ ਨਾਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਦੇ ਕੋਲ ਰਜਿਸਟਰ ਹੋਣ ਦੇ ਲਈ ਤਿਆਰ ਹੈ। ਉਸ ਤੋਂ ਬਾਅਦ ਹੀ ਅਸਲ 'ਚ ਇਹ ਪਹਿਲਾਂ ਕਰਨ ਵਾਲੇ ਸਟੈਪਾਂ ਦੇ ਵਿੱਚੋਂ ਇੱਕ ਸਟੈਪ ਸੀ। ਆਪਾਂ ਇਹ ਗੱਲ ਮੰਨਦੇ ਹਾਂ ਕਿ ਪਾਰਟੀ ਜਿਸ ਚੀਜ਼ ਚੋਂ ਨਿਕਲ ਕੇ ਆਈ, 2 ਦਸੰਬਰ ਵਾਲੇ ਹੁਕਮਨਾਮਿਆਂ ਤੋਂ ਬਾਅਦ ਨਿਕਲ ਕੇ ਆਈ, ਬਣੀ, ਸਾਰਾ ਕੁਝ ਹੋਇਆ। ਇੱਕ ਤਾਂ ਪਹਿਲਾਂ ਇਹ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਉਸੇ ਅਕਾਲੀ ਦਲ ਤੇ ਹੀ ਨੂੰ ਆਪਣੇ ਕਬਜ਼ੇ 'ਚ ਲਵਾਂਗੇ। ਉਸ ਤੋਂ ਪੈਰ ਪਿੱਛੇ ਖਿੱਚੇ ਗਏ, ਪਤਾ ਨਹੀਂ ਕਿਉਂ ਖਿੱਚੇ ਗਏ, ਇਹਦੇ ਬਾਰੇ ਤਾਂ ਲੀਡਰਸ਼ਿਪ ਹੀ ਦੱਸ ਸਕਦੀ ਹੈ। ਫਿਰ ਜਿਹੜਾ ਦੂਜਾ ਸਟੈਪ ਇਹ ਹੁੰਦਾ ਹੈ ਕਿ ਪਾਰਟੀ ਦਾ ਸੰਵਿਧਾਨ ਬਣਾਉਣਾ, ਪਾਰਟੀ ਦਾ ਸੰਵਿਧਾਨ ਬਣਾ ਕੇ ਉਹਨੂੰ ਰਜਿਸਟਰ ਕਰਨ ਵੱਲ ਵਧਣਾ, ਜਿਸ 'ਚ ਕਾਫੀ ਚੀਜ਼ਾਂ ਪਿਛੜੀਆਂ, ਕਿਉਂਕਿ ਵਿਜ਼ਨ ਡਾਕੂਮੈਂਟ ਨੂੰ ਮਹੀਨੇ ਦਾ ਸਮਾਂ ਦਿੱਤਾ ਗਿਆ। ਹਾਲਾਂਕਿ ਮਹੀਨਾ ਨਹੀਂ, ਮੈਂ ਤਾਂ ਕਹਿੰਦਾ ਸਾਲ ਵੀ ਲੱਗ ਜਾਣਾ ਚਾਹੀਦਾ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਸੂਬੇ ਦੀ, ਕਿਸੇ ਖਾਸ ਫਿਰਕੇ ਦੀ ਨੁਮਾਇੰਦਗੀ ਕਰਨ ਦੀ ਗੱਲ ਕਰਦੇ ਹੋ ਤਾਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਠੋਸ ਵਿਚਾਰ ਕੇ ਕਰਨ ਦੀ ਲੋੜ ਹੁੰਦੀ ਹੈ। ਉਹਨੂੰ ਇੱਕ ਸਮਾਂ ਲੱਗਿਆ। ਇਹ ਪਹਿਲੇ 3-4 ਸਟੈਪ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਹ ਕਰ ਲੈਣਾ ਚਾਹੀਦਾ ਸੀ, ਕਿਉਂਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਇਜਲਾਸ ਹੋਇਆ, ਡੈਲੀਗੇਟ ਇਜਲਾਸ ਹੋਇਆ, ਉਸ ਤੋਂ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਕਰਨ ਦੀ ਲੋੜ ਸੀਗੀ ਜਿਹੜੀਆਂ ਪਤਾ ਨਹੀਂ ਕਿ ਲੀਡਰਸ਼ਿਪ ਦੀ ਆਪਸੀ ਖਿੱਚੋਤਾਣ ਜਾਂ ਆਪਸੀ ਚੀਜ਼ਾਂ 'ਤੇ ਸਹਿਮਤੀ ਨਾ ਬਣ ਪਾਉਣਾ ਹੀ ਕਾਰਨ ਹੋ ਸਕਦਾ ਕਿ ਇੱਕ ਤਾਂ ਜਿਹੜਾ ਬੇਸਿਕ ਸੰਵਿਧਾਨ ਆ, ਹਾਲਾਂਕਿ ਉੱਦਣ ਕਾਫੀ ਚੀਜ਼ਾਂ ਕਲੀਅਰ ਕੀਤੀਆਂ ਗਈਆਂ, ਜਿਵੇਂ ਕਿ ਪ੍ਰਧਾਨ ਚੋਣ ਨਹੀਂ ਲੜ ਸਕਦਾ, ਜਿਹੜਾ ਚੋਣ ਲੜੂਗਾ ਜੇ ਉਹ ਸਿੱਖ ਹੈ ਤਾਂ ਉਹ ਗੁਰਸਿੱਖ ਹੋਣਾ ਬਹੁਤ ਜ਼ਰੂਰੀ ਹੈ, ਉਹਦੇ ਕੇਸ ਜਿਹੜਾ ਸਾਬਤ ਸੂਰਤ ਹੋਣਾ ਉਹਦਾ ਬਹੁਤ ਜ਼ਰੂਰੀ ਹੈ, ਜਿਸ 'ਚ ਗੈਰ ਸਿੱਖਾਂ ਨੂੰ ਛੂਟ ਦਿੱਤੀ ਗਈ ਸੀ। ਇਸੇ ਤਰ੍ਹਾਂ ਨਾਲ ਹੀ ਹੋਰ ਕਈ ਚੀਜ਼ਾਂ ਸੀ, ਉਹਨਾਂ ਨੂੰ ਵਿਜ਼ਨ ਉਹਨਾਂ ਨੂੰ ਡਾਕੂਮੈਂਟ ਕਰ ਲੈਣਾ ਚਾਹੀਦਾ ਸੀ, ਉਹਨਾਂ ਨੂੰ ਪਾਰਟੀ ਦੇ ਮੁੱਢਲੇ ਸੰਵਿਧਾਨ ਦੇ ਤੌਰ 'ਤੇ ਰੱਖ ਲੈਣਾ ਚਾਹੀਦਾ ਸੀ। ਅਤੇ ਕਿਉਂਕਿ ਓਨਾ ਟਾਈਮ ਤੁਸੀਂ ਰਜਿਸਟਰ ਨਹੀਂ ਕਰਾ ਸਕਦੇ ਜਿੰਨਾ ਟਾਈਮ ਤੁਹਾਡੇ ਕੋਲ ਪਾਰਟੀ ਦਾ ਸੰਵਿਧਾਨ ਨਹੀਂ ਹੈ, ਪਾਰਟੀ ਦਾ ਵਿਜ਼ਨ ਨਹੀਂ ਹੈ, ਓਨਾ ਟਾਈਮ ਤੁਸੀਂ ਇਲੈਕਸ਼ਨ ਕਮਿਸ਼ਨ ਤੁਹਾਨੂੰ ਰਜਿਸਟਰ ਨਹੀਂ ਕਰਦਾ। ਉਹ ਕਰ ਲੈਣਾ ਚਾਹੀਦਾ ਸੀਗਾ ਉਸੇ ਸਮੇਂ ਅਤੇ ਰਜਿਸਟਰ ਕਰਾਉਣ ਵਾਲੇ ਪਾਸੇ ਵੱਧ ਜਾਣਾ ਚਾਹੀਦਾ ਸੀ। ਉਸ ਸਮੇਂ ਇਹ ਭੰਬਲਭੂਸਾ ਕ੍ਰੀਏਟ ਕੀਤਾ ਗਿਆ ਕਿ ਅਸੀਂ ਉਸੇ ਅਕਾਲੀ ਦਲ 'ਤੇ ਕਬਜ਼ਾ ਕਰਾਂਗੇ, ਉਹੀ ਚੋਣ ਨਿਸ਼ਾਨ ਲਵਾਂਗੇ। ਮੈਨੂੰ ਲੱਗਦਾ ਕਿ ਉਹਨੇ ਚੀਜ਼ਾਂ ਨੂੰ ਹੋਰ ਉਲਝਾ ਦਿੱਤਾ ਅਤੇ ਜਿਹਦੇ ਕਰਕੇ ਇੱਕ ਸੁਸਤਪਣ ਜਿਹੜਾ ਉਹ ਨਵੇਂ ਅਕਾਲੀ ਦਲ 'ਚ ਦੇਖਣ ਨੂੰ ਮਿਲਿਆ। ਇਹ ਇੱਕ ਵੱਡਾ ਕਾਰਨ ਸੀ।
ਬਾਜਵਾ ਸਾਹਿਬ, ਉੱਧਰ ਦੂਜੇ ਪਾਸੇ ਇਹ ਵੀ ਚਰਚਾ ਚੱਲ ਰਹੀ ਹੈ ਕਿ ਮਨਪ੍ਰੀਤ ਇਯਾਲੀ ਵਾਰਸ ਪੰਜਾਬ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਲੱਗ ਸਕਦੇ ਨੇ, ਆਖਰਕਾਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਨਹੀਂ, ਇਹ ਤਾਂ ਆਪਾਂ 2-3 ਵਾਰ ਪਹਿਲਾਂ ਵੀ ਦੱਸ ਚੁੱਕੇ ਹਾਂ। ਮੈਨੂੰ ਲੱਗਦਾ ਕਿ ਪੰਜਾਬ ਦੇ ਕੁਛ ਕੁ ਪੱਤਰਕਾਰ ਸੀ ਜਿਨ੍ਹਾਂ ਕੋਲ ਇਹ ਖਬਰ, ਜਿਨ੍ਹਾਂ 'ਚੋਂ ਆਪਾਂ ਇੱਕ ਸੀ ਜਿਨ੍ਹਾਂ ਕੋਲ ਇਹ ਖਬਰ ਸੀ, ਕਿਉਂਕਿ ਕਿਹਾ ਗਿਆ ਸੀ ਕਿ ਹਜੇ ਇਹ ਨਹੀਂ ਚਲਾਉਣੀ। ਜਿਹਨੇ ਖਬਰ ਦਿੱਤੀ ਉਸ ਸੋਰਸ ਨੇ ਇਹ ਗੱਲ ਨੂੰ ਕਿਹਾ ਸੀ, ਆਪਾਂ ਨਹੀਂ ਚਲਾਈ। ਖੈਰ, ਇਹ ਖਬਰ ਆਪਾਂ ਇਸ ਤੋਂ ਪਹਿਲਾਂ ਇੱਕ ਵਾਰ ਦੇ ਵੀ ਚੁੱਕੇ ਹਾਂ ਕਿ ਉੱਧਰ ਗੱਲਬਾਤ ਚੱਲ ਰਹੀ ਸੀ। ਦੇਖੋ, ਮਨਪ੍ਰੀਤ ਸਿੰਘ ਇਯਾਲੀ ਚਾਹੁਣ ਨਾ ਚਾਹੁਣ ਇੱਕ ਅਲੱਗਾ ਗੱਲ ਹੈ। ਅਕਾਲੀ ਦਲ ਵਾਰਸ ਪੰਜਾਬ ਦੇ ਜ਼ਰੂਰ ਚਾਹੁੰਦੇ ਆ ਕਿ ਜਿਹੜੇ ਅੰਮ੍ਰਿਤਪਾਲ ਨੇ ਉਹ ਚਲੋ ਪ੍ਰਧਾਨ, ਕਿਉਂਕਿ ਉਹ ਤਾਂ ਹੁਣ ਐਕਟਿਵ ਨਹੀਂ ਹੈ, ਐਕਟਿਵ ਨਹੀਂ ਹੋ ਸਕਦੇ, ਜੇਲ੍ਹ 'ਚ ਨੇਗੇ, ਅਤੇ ਮਨਪ੍ਰੀਤ ਸਿੰਘ ਇਯਾਲੀ ਆਉਣ ਅਤੇ ਉਹ ਐਕਟਿੰਗ ਪ੍ਰੈਜ਼ੀਡੈਂਟ ਬਣ ਜਾਣ। ਅਤੇ ਇਹ ਗੱਲ ਬਹੁਤ ਭਰੋਸੇਯੋਗ ਸੂਤਰਾਂ ਨੇ ਕਹੀ ਹੈ ਕਿ ਇਸ ਚੀਜ਼ ਨੂੰ ਲੈ ਕੇ, ਮੁੱਦਿਆਂ ਨੂੰ ਲੈ ਕੇ ਜਾਂ ਵਿਜ਼ਨ ਨੂੰ ਲੈ ਕੇ ਦੋਵੇਂ ਧਿਰਾਂ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹਦੇ ਵਿੱਚ ਅੰਮ੍ਰਿਤਪਾਲ ਵਿਸ਼ੇਸ਼ ਤੌਰ 'ਤੇ, ਉਹਨਾਂ ਦੇ ਪਿਓ ਬਾਪੂ ਤਰਸੇਮ ਸਿੰਘ ਅਤੇ ਬਾਕੀ ਲੌਂਗ ਲਾਣਾ ਜਿਹੜਾ ਹੈ, ਜਿੰਨੇ ਕੁ ਵੀ ਲੋਕ ਨੇ ਉਹ ਸਾਰੇ ਜਿਹੜੇ ਨੇ, ਅਤੇ ਇੱਧਰਲੇ ਪਾਸਿਓਂ ਮਨਪ੍ਰੀਤ ਸਿੰਘ ਇਯਾਲੀ, ਇਹ ਸਾਰੇ ਸੇਮ ਪੇਜ 'ਤੇ ਨੇ, ਇੱਕੋ ਸਫੇ ਦੇ ਉੱਤੇ ਨੇ। ਇਹਨਾਂ ਨੂੰ ਕੋਈ ਇਖਤਲਾਫ ਨਹੀਂ ਹੈ ਇੱਕ ਦੂਜੇ ਨਾਲ, ਸਾਰੀਆਂ ਚੀਜ਼ਾਂ 'ਤੇ ਸਹਿਮਤ ਨੇ ਆਪਸ ਦੇ ਵਿੱਚ। ਇਹ ਗੱਲ ਬਹੁਤ ਭਰੋਸੇਯੋਗ ਸੂਤਰਾਂ ਤੋਂ ਜਿਹੜੀ ਆ ਉਹ ਕਨਫਰਮ ਹੋ ਚੁੱਕੀ ਹੈ, ਇੱਕ ਨਹੀਂ ਕਈ ਵਾਰ ਹੋ ਚੁੱਕੀ ਹੈ। ਦੂਜਾ ਮਸਲਾ ਇਹ ਹੈ ਕਿ ਹੁਣ ਮਨਪ੍ਰੀਤ ਸਿੰਘ ਇਆਲੀ ਥੋੜ੍ਹਾ ਪਿੱਛੇ ਹਟੇ ਹੈ, ਉਹਦੇ ਕਾਰਨ ਨੇ ਕਈ, ਜੇ ਆਪਾਂ ਉਹਨਾਂ ਨੂੰ ਦੇਖਣ ਲੱਗੀਏ, ਕਿਉਂਕਿ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਹੋਈਆਂ ਨੇ। ਉਹਨਾਂ ਨੇ ਜਿਹੜਾ ਗੱਲ ਕਹੀ ਕਿ ਮੈਂ ਅਕਾਲੀ ਦਲ ਪੁਨਰ ਸੁਰਜੀਤ ਨਾਲ ਨਹੀਂ, ਉਹ ਚੀਜ਼ ਨੇ ਉਹਨਾਂ ਨੂੰ ਉਹਨਾਂ ਦੀ ਇੱਕ ਛਵੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਦੂਜੇ ਪਾਸੇ ਜਿਹੜਾ ਤੰਤਰ ਹੈ ਬਹੁਤ ਤਕੜਾ ਹੈ, ਉਹਨੇ ਇੱਕੋ ਲਖਤ ਅਟੈਕ ਕੀਤਾ ਤੇ ਉਹਦੇ ਕਰਕੇ ਵੀ ਚੀਜ਼ਾਂ ਹੋਈਆਂ। ਫਿਰ ਕਿਹਾ ਜਾਂਦਾ ਕਿ ਇੱਕ ਮੀਟਿੰਗ ਹੋਈ, ਜਿਹੜੇ 4 ਮੈਂਬਰ ਨੇ ਉਹ 'ਚੋਂ ਮਨਪ੍ਰੀਤ ਸਿੰਘ ਇਆਲੀ ਮੇਰੇ ਖਿਆਲ ਬਾਹਰ ਸੀਗੇ, 5 ਮੈਂਬਰੀ ਕਮੇਟੀ ਦੇ ਮੈਂਬਰਾਂ ਦੀ। ਫਿਰ ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਮੀਟਿੰਗ ਹੋਈ। ਉਸ ਤੋਂ ਬਾਅਦ ਮੀਟਿੰਗ ਹੋਈ, ਦੱਸਿਆ ਜਾਂਦਾ ਕਿ ਇੱਕ ਹੋਰ ਮੀਟਿੰਗ ਜਿਹੜੀ ਹੋਈ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਨਾਲ ਵੀ ਹੋਈ ਦੱਸੀ ਜਾਂਦੀ ਹੈ। ਹੁਣ ਚਰਚਾ ਇਹ ਹੈ ਕਿ ਵੱਖ-ਵੱਖ ਬੰਦੇ ਲਾਏ ਗਏ ਹੈ ਮਨਪ੍ਰੀਤ ਸਿੰਘ ਇਆਲੀ ਨੂੰ ਮਨਾਉਣ ਦੇ ਲਈ, ਜਾਂ ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਜਾਂ ਜਿਹੜੇ ਉਹਨਾਂ ਦੀਆਂ ਕੋਈ ਚੀਜ਼ਾਂ ਹੋਣਗੀਆਂ, ਰਿਜ਼ਰਵੇਸ਼ਨਸ ਹੋਣਗੀਆਂ, ਉਹਨਾਂ ਨੂੰ ਦੂਰ ਕਰਨ ਦੇ ਲਈ ਸੰਤਾ ਸਿੰਘ ਉਮੈਦਪੁਰ ਤੇ ਇਕਬਾਲ ਸਿੰਘ ਝੂੰਦਾਂ ਦੀ ਡਿਊਟੀ ਹੈ। ਇਸੇ ਤਰ੍ਹਾਂ ਨਾਲ ਚਰਨਜੀਤ ਸਿੰਘ ਬਰਾੜ ਨੂੰ ਮਨਾਉਣ ਦੇ ਲਈ ਵੀ ਡਿਊਟੀ ਲੱਗੀ ਹੋਈ ਦੱਸੀ ਜਾਂਦੀ ਹੈ। ਪਰ ਸਵਾਲ ਇੱਥੇ ਇਹ ਹੈ ਕਿ ਗੁਰਪ੍ਰਤਾਪ ਵਡਾਲਾ ਤੇ ਗਿਆਨੀ ਹਰਪ੍ਰੀਤ ਸਿੰਘ ਤਾਂ ਅਸਤੀਫਿਆਂ ਦੀ ਪੇਸ਼ਕਸ਼ ਕਰ ਚੁੱਕੇ ਨੇ। ਸਾਡੇ ਨਾਲ ਇੱਕ ਸਿਸਟਮ ਹੈ, ਆਪਾਂ ਹੋਰ ਥਾਵੇਂ ਵੀ ਵਿਚਰਦੇ ਦੇਖੀਏ ਕਿ ਪ੍ਰਧਾਨ ਹੀ ਸਾਰਾ ਕੁਝ ਕਰੇ। ਇਹ 'ਚ ਕੋਈ ਸ਼ੱਕ ਨਹੀਂ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਪਾਰਟੀਆਂ ਹੁੰਦੀਆਂ ਨੇ ਜਿਨ੍ਹਾਂ 'ਚ ਪ੍ਰਧਾਨ ਹੁੰਦੇ ਨੇ, ਉਹਨਾਂ 'ਚ ਜ਼ਿਆਦਾ ਜ਼ਿੰਮੇਵਾਰੀ ਤੇ ਅਖਤਿਆਰ ਪ੍ਰਧਾਨ ਕੋਲ ਹੁੰਦੇ ਨੇ, ਪਰ ਬਾਕੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਬਾਕੀਆਂ ਨੂੰ ਵੀ ਚਾਹੀਦਾ ਕਿ ਉਹ ਹੁਲੂਰਾ ਦੇਣ, ਪ੍ਰਧਾਨ ਜੀ ਜੇ ਕੰਮ ਨਹੀਂ ਕਰ ਰਹੇ ਤਾਂ ਕਰਨ। ਹੁਣ ਇਹ ਨਵੇਂ ਅਕਾਲੀਆਂ ਦੀ ਸਮੱਸਿਆ ਹੀ ਸਾਰੀ ਇਹ ਸੀ ਕਿ ਉਹ ਕਰੂਗਾ ਜੀ, ਇਹ ਕਰੂਗਾ। ਇੱਕ ਤਾਂ ਵੱਡਾ ਕਾਰਨ ਹੈ ਕਿ ਆਰਥਿਕ ਤੌਰ 'ਤੇ ਇਹਨਾਂ ਦੇ ਕੋਲੇ ਕੋਈ ਵੱਡੀ ਸਾਮੀ ਨਹੀਂ ਸੀ ਤੇ ਉਹ ਕਲਚਰ ਇਹਨਾਂ 'ਚ ਹੈ ਨਹੀਂ ਗਾ ਕਿ 2-2 ਰੁਪਏ ਇਕੱਠੇ ਕਰਕੇ ਫੰਡ ਇਕੱਠਾ ਕਰ ਲੈਣ। ਉਹ ਕਲਚਰ ਤਾਂ ਇਹਨਾਂ 'ਚ ਹੈ ਹੀ ਨਹੀਂ ਸੀ ਜਿੰਨੇ ਵੀ ਇਹ ਆਏ। ਚਲ ਹਾਲਾਂਕਿ ਚੰਦੂ ਮਾਜਰਾ ਨੂੰ ਤਾਂ ਖੱਬੇ ਪੱਖੀ ਲਹਿਰ ਦੇ ਵਿੱਚੋਂ ਉੱਠ ਕੇ ਆਏ ਨੇਗੇ, ਵਿਦਿਆਰਥੀ ਲਹਿਰ 'ਚੋਂ, ਪਰ ਬਾਕੀਆਂ ਕੋਲ ਤਾਂ ਕਲਚਰ ਹੀ ਨਹੀਂ ਸੀਗਾ। ਵੋਟਾਂ ਵੇਲੇ ਲੋਕ ਪੈਸੇ ਦੇ ਦਿੰਦੇ ਸੀਗੇ, ਵੱਡੇ ਸ਼ਾਹੂਕਾਰ, ਇਹ ਵੋਟਾਂ ਵੋਟਾਂ ਲੜ ਲੈਂਦੇ ਸੀਗੇ, ਇੱਦਾਂ ਸਿਸਟਮ ਚੱਲਦਾ ਸੀ। ਹਾਲਾਂਕਿ ਜਿਹੜੀ ਆਮ ਸਿੱਖ ਸੰਗਤ ਦੀ, ਆਮ ਲੋਕਾਂ ਦੀ ਭਾਗੀਦਾਰੀ ਹੁੰਦੀ ਆ, ਉਹ ਇਕੱਲੀ ਵੋਟ ਪਾਉਣ ਨਾਲ ਨਹੀਂ ਹੁੰਦੀ। ਮੈਂਬਰਸ਼ਿਪ ਲੈਣੀ, ਚੰਦਾ ਦੇਣਾ, ਫੰਡ ਦੇਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੈਟਰ ਕਰਦੀਆਂ ਨੇ। ਉਹ ਇਹਨਾਂ ਨੂੰ ਆਦਤ ਨਹੀਂ ਸੀਗੀ, ਇਸ ਕਰਕੇ ਐਂ ਹੁੰਦਾ ਸੀਗਾ ਕਿ ਮੈਨੂੰ ਨਾ ਕਹਿ ਦੇਣ ਮੇਰੇ ਪੈਸੇ ਨਾ ਲੱਗ ਜਾਣ, ਉਹ ਕਹਿੰਦੇ ਮੈਨੂੰ ਨਾ ਕਹਿ ਦੇਣ ਮੇਰੇ ਪੈਸੇ ਨਾ। ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਜਿਹੜਾ ਇਹ ਕਾਫੀ ਉਲਝਣ 'ਚ ਪਾਈ ਰੱਖਿਆ। ਹੁਣ ਖੈਰ ਕੱਲ੍ਹ ਪਾਰਟੀ ਰਜਿਸਟਰ ਹੁੰਦੀ ਹੈ, ਉਸ ਤੋਂ ਬਾਅਦ ਦੇਖਣ ਵਾਲੀ ਗੱਲ ਆ। ਫਿਰ ਵੱਡਾ ਸਵਾਲ ਇਹ ਹੈ ਕਿ ਮਨਪ੍ਰੀਤ ਸਿੰਘ ਇਆਲੀ, ਚਰਨਜੀਤ ਸਿੰਘ ਬਰਾੜ, ਬੀਬੀ ਜਗੀਰ ਕੌਰ, ਇਹਨਾਂ ਨੂੰ ਲੈ ਕੇ ਕੋਈ ਆਉਂਦੇ ਦਿਨਾਂ ਦੇ ਵਿੱਚ ਨਵੇਂ ਅਕਾਲੀਆਂ ਲਈ ਪੋਜ਼ੀਟਿਵ ਜਾਂ ਨੈਗੇਟਿਵ ਖਬਰ ਤਿਆਰ ਪਈ ਹੈ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।